ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਤਿੰਨ ਚਾਰ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਚੌਵੀ ਪੱਚੀ ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਹਰਿਆਣਾ ਰਾਜਸਥਾਨ ਦੇ ਮੌਸਮ ਦੀ ਵੀ ਗੱਲ ਕਰਾਂਗੇ ਤੇ ਜਿਹੜਾ ਇੱਕ ਤਾਜ਼ਾ ਪੱਛਮੀ ਸਿਸਟਮ ਜਿਹੜਾ ਕਿ ਅੱਜ ਤੋਂ ਸਰਗਰਮ ਹੋਣ ਜਾ ਰਿਹਾ, ਇਹਦੇ ਬਾਰੇ ਵੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਜਨਵਰੀ ਬਾਈ ਦਾ ਅੱਜ ਦਿਨ ਹੈ, ਸਵੇਰ ਦੇ ਲਗਭਗ ਦਸ ਵਜਣ ਜਾ ਰਹੇ ਹੈ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਵਿੱਚ ਮੌਸਮ ਸਾਫ਼ ਬਣਿਆ ਹੋਇਆ। ਤਿੱਖੀ ਧੁੱਪ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਹਰਿਆਣਾ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਸਵੇਰ ਤੋਂ ਜਿਹੜੀ ਆ ਚੜ੍ਹੀ ਆ, ਸੂਰਜ ਦੇ ਦਰਸ਼ਨ ਸਵੇਰ ਤੋਂ ਹੋਏ ਨੇ। ਕੁਛ ਕੁ ਖੇਤਰ ਜਿਹੜੇ ਪਹਾੜ ਦੇ ਨਾਲ ਲੱਗਦੇ ਆ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਖੇਤਰਾਂ ਦੇ ਕੁਛ ਕੁ ਵੀਹ ਕਿਲੋਮੀਟਰ ਦੀ ਰੇਂਜ 'ਚ ਧੁੰਦ ਜਿਹੜੀ ਆ ਜ਼ਮੀਨੀ ਲੈਵਲ 'ਤੇ ਬਣੀ ਸੀ ਅਤੇ ਹੁਣ ਦਸ ਵਜੇ ਦੇ ਵਜੇ ਇੱਥੇ ਵੀ ਮੌਸਮ ਹੁਣ ਸਾਫ਼ ਹੋਣਾ ਸ਼ੁਰੂ ਹੋ ਚੁੱਕਿਆ। ਦੂਜੇ ਪਾਸੇ ਜੀ ਜੇਕਰ ਗੱਲ ਕਰੀਏ ਯੂਪੀ ਦੇ ਔਰ ਬਿਹਾਰ ਦੇ ਪਹਾੜਾਂ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਆ, ਇਹਨਾਂ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਇਸ ਵੇਲੇ ਛਾਈ ਹੋਈ ਆ। ਸੋ ਅੱਜ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਲੱਗਦੀ ਰਹਿਣੀ ਆ, ਭਾਵੇਂ ਉਹ ਪੰਜਾਬ ਦੇ ਖੇਤਰ ਆ, ਹਰਿਆਣੇ ਦੇ ਖੇਤਰ ਆ, ਰਾਜਸਥਾਨ ਦੇ ਖੇਤਰ ਆ। ਅਤੇ ਦੂਜੇ ਪਾਸੇ ਜੀ ਅੱਜ ਤੋਂ ਇੱਕ ਤਾਜ਼ਾ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ ਰਾਜਸਥਾਨ ਵਾਲੇ ਪਾਸਿਓਂ। ਰਾਜਸਥਾਨ ਦੇ ਦੱਖਣ ਪੂਰਬੀ ਖੇਤਰ ਅਤੇ ਹਰਿਆਣੇ ਦੇ ਪੱਛਮੀ ਅਤੇ ਦੱਖਣ ਪੂਰਬੀ ਖੇਤਰ ਅਤੇ ਯੂਪੀ ਦੇ ਪੱਛਮੀ ਖੇਤਰ ਅਤੇ ਪੰਜਾਬ ਦੇ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਰਹਿਣਗੇ। ਹਾਲਾਂਕਿ ਪੰਜਾਬ ਦੇ ਵਿੱਚ ਪੰਜਾਬ ਦੇ ਲਈ ਇਹ ਸਿਸਟਮ ਕੋਈ ਬਹੁਤਾ ਕੋਈ ਦੇ ਕੇ ਨਹੀਂ ਜਾਏਗਾ ਪੰਜਾਬ ਨੂੰ ਮੀਂਹ ਵਾਲੇ ਪੱਖੋਂ, ਅਤੇ ਲਗਭਗ ਟੁੱਟਵੀਂ ਬੱਦਲਵਾਈ ਦੇ ਨਾਲ ਕੁਛ ਕੁ ਖੇਤਰ ਹੋ ਸਕਦੇ ਨੇ, ਖਾਸ ਕਰ ਚੰਡੀਗੜ੍ਹ, ਮੋਹਾਲੀ, ਡੇਰਾਬੱਸੀ, ਹੁਸ਼ਿਆਰਪੁਰ ਅਤੇ ਨਵਾਂਸ਼ਹਿਰ ਦੇ ਕੁਛ ਕੁ ਖੇਤਰਾਂ ਦੇ ਵਿੱਚ ਹਲਕੀ ਬੂੰਦਾਬਾਂਦੀ ਬਣ ਸਕਦੀ ਹੈ ਆਸਾਰ, ਅਤੇ ਬਾਕੀ ਕੋਈ ਬਹੁਤੇ ਵੱਡੇ ਪੱਧਰ 'ਤੇ ਮੀਂਹ ਦੇ ਆਸਾਰ ਇਸ ਸਿਸਟਮ ਤੋਂ ਨਹੀਂ ਹੈ। ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ, ਹਰਿਆਣੇ ਦੇ ਖੇਤਰਾਂ ਦੇ ਵਿੱਚ ਔਰ ਮੱਧ ਪ੍ਰਦੇਸ਼ ਦੇ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਇਹ ਸਿਸਟਮ ਸਰਗਰਮ ਰਹੇਗਾ ਜੀ ਆਉਂਦੇ ਅਠਤਾਲੀ ਘੰਟਿਆਂ ਦੇ ਦਰਮਿਆਨ। ਅੱਜ ਬਾਈ ਤਰੀਕ ਨੂੰ ਦੁਪਹਿਰ ਤੋਂ ਬਾਅਦ ਇਹ ਸਿਸਟਮ ਸ਼ੁਰੂ ਹੋ ਸਕਦਾ ਅਤੇ ਅਗਲੇ ਜਿਹੜੇ ਅਠਤਾਲੀ ਘੰਟੇ ਹੋਣਗੇ ਤੇਈ ਬਾਈ ਦੀ ਸ਼ਾਮ ਤੋਂ ਲੈ ਕੇ ਤੇਈ ਦੀ ਸਵੇਰ ਤੱਕ, ਯਾਨੀ ਕਿ ਅੱਜ ਸ਼ਾਮ ਤੋਂ ਲੈ ਕੇ ਕੱਲ੍ਹ ਦੁਪਹਿਰ ਜਾਂ ਸਵੇਰ ਤੱਕ ਇਹ ਸਿਸਟਮ ਦਾ ਮੁੱਖ ਅਸਰ ਰਹੇਗਾ ਅਤੇ ਉਸ ਤੋਂ ਬਾਅਦ ਇਹਨੇ ਅੱਗੇ ਕੂਚ ਕਰ ਜਾਣਾ ਪਹਾੜਾਂ ਵੱਲ ਨੂੰ ਜੀ। ਪੰਜਾਬ ਵਾਲੇ ਪੱਖ ਤੋਂ ਦੇਖੀਏ ਤਾਂ ਪੰਜਾਬ ਦੇ ਵਿੱਚ ਸਿਸਟਮ ਦਾ ਕੋਈ ਬਹੁਤਾ ਅਸਰ ਨਹੀਂ ਹੈ। ਕੱਲ੍ਹ ਸਵੇਰ ਵੇਲੇ ਜਾਂ ਫਿਰ ਕਹਿ ਲਈਏ ਅੱਜ ਅੱਧੀ ਰਾਤ ਤੋਂ ਬਾਅਦ ਟੁੱਟਵੀਂ ਬੱਦਲਵਾਈ ਜ਼ਰੂਰ ਬਣ ਸਕਦੀ ਹੈ ਅਤੇ ਕੱਲ੍ਹ ਵੀ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਲੱਗਣ ਦੇ ਆਸਾਰ ਰਹਿਣਗੇ। ਆਉਂਦੇ ਅਠਤਾਲੀ ਜਾਂ ਫਿਰ ਕਹਿ ਲਈਏ ਬਹੱਤਰ ਘੰਟੇ, ਯਾਨੀ ਕਿ ਚੌਵੀ ਪੱਚੀ ਜਨਵਰੀ ਤੱਕ ਧੁੱਪ ਜਿਹੜੀ ਹੈ ਇਸੇ ਤਰ੍ਹਾਂ ਲੱਗਦੀ ਰਹਿਣੀ ਹੈ ਅਤੇ ਪੱਚੀ ਤਰੀਕ ਤੱਕ ਕੋਈ ਵੱਡੇ ਮੀਂਹ ਦੇ ਆਸਾਰ ਨਹੀਂ ਹੈ ਜੀ। ਪੱਛੋਂ ਦੀਆਂ ਹਵਾਵਾਂ ਜਿਹੜੀਆਂ ਨੇ, ਉੱਤਰ ਪੱਛਮੀ ਹਵਾਵਾਂ ਹਲਕੇ ਦਰਮਿਆਨੀ ਰਫ਼ਤਾਰ 'ਤੇ ਚੱਲਦੀਆਂ ਰਹਿਣੀਆਂ ਨੇ ਅਤੇ ਸੀਤ ਲਹਿਰ ਉਸੇ ਤਰ੍ਹਾਂ ਜਾਰੀ ਹੈ। ਹਾਲਾਂਕਿ ਦਿਨਾਂ ਦੇ ਟੈਂਪਰੇਚਰ ਦੇ ਵਿੱਚ ਥੋੜ੍ਹਾ ਵਾਧਾ ਦਰਜ ਕੀਤਾ ਗਿਆ ਸੀ, ਕਿਉਂਕਿ ਜਿਹੜੀ ਬੱਦਲਵਾਈ ਪਿਛਲੇ ਅਠਤਾਲੀ ਘੰਟਿਆਂ ਤੋਂ ਉੱਪਰਲੇ ਪੱਧਰ ਤੋਂ ਲੰਘ ਰਹੀ ਸੀ, ਜਿਹਦੇ ਨਾਲ ਹੀਟ ਬਣੀ ਹੋਈ ਸੀ ਅਤੇ ਜਿਹੜਾ ਤਾਪਮਾਨ ਹੈ ਉਹ ਪੰਦਰਾਂ ਤੋਂ ਪਲੱਸ ਹੀ ਰਿਕਾਰਡ ਹੋ ਰਿਹਾ ਸੀ। ਪਰ ਹੁਣ ਜੇਕਰ ਅੱਗੇ ਆਉਣ ਵਾਲੇ ਅਠਤਾਲੀ ਘੰਟਿਆਂ ਦੀ ਗੱਲ ਕਰੀਏ ਤਾਂ ਫਿਰ ਤੋਂ ਇੱਕ ਵਾਰ ਸੀਤ ਲਹਿਰ ਪਲੱਸ ਠੰਡ ਜਿਹੜੀ ਆ ਉਸੇ ਤਰ੍ਹਾਂ ਬਰਕਰਾਰ ਰਹੇਗੀ, ਰਾਤਾਂ ਠੰਡੀਆਂ ਰਹਿਣਗੀਆਂ, ਕਿਉਂਕਿ ਜਿਹੜੀ ਆ ਠੰਡਕ ਇੱਕ ਵਾਰ ਫਿਰ ਤੋਂ ਵਧੇਗੀ ਅਤੇ ਜਿਹੜਾ ਹੁਣ ਸਿਸਟਮ ਲੱਗਣਾ ਜੀ, ਇਹਦੇ ਸਦਕਾ ਵੀ ਠੰਡੀਆਂ ਹਵਾਵਾਂ ਜਿਹੜੀਆਂ ਨੇ ਉਹ ਹੇਠਾਂ ਵੱਲ ਨੂੰ ਕੂਚ ਕਰਨਗੀਆਂ ਪਹਾੜਾਂ ਤੋਂ, ਕਿਉਂਕਿ ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਸਿਸਟਮ ਜਿਹੜਾ ਦੌਰ ਲਵਾਏਗਾ। ਹਲਕੇ ਪ ਪੱਧਰ 'ਤੇ ਜਿਹੜੀ ਆ ਬਰਫ਼ਬਾਰੀ ਹੋ ਸਕਦੀ ਹੈ ਅਤੇ ਮੈਦਾਨਾਂ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਫਿਰ ਤੋਂ ਸੀਤ ਲਹਿਰ ਚੱਲਣ ਦੀ ਸੰਭਾਵਨਾ ਬਣੇਗੀ ਚੌਵੀ, ਪੱਚੀ, ਛੱਬੀ, ਸਤਾਈ ਇਹਨਾਂ ਦਿਨਾਂ ਦੇ ਦਰਮਿਆਨ।
ਸੋ ਇਹ ਹੈ ਜੀ ਅਪਡੇਟ ਪੱਚੀ ਛੱਬੀ ਤਰੀਕ ਦੀ। ਫਿਰ ਤੋਂ ਦੱਸ ਦਈਏ, ਇਹ ਸਿਸਟਮ ਕੋਈ ਬਹੁਤਾ ਕੁਛ ਪੰਜਾਬ ਨੂੰ ਨਹੀਂ ਦੇਵੇਗਾ, ਇਹ ਸਪਸ਼ਟ ਅਸੀਂ ਕਰ ਦਈਏ। ਪਿਛਲੇ ਵੀਡੀਓ ਦੇ ਵਿੱਚ ਵੀ ਤੁਹਾਨੂੰ ਅਪਡੇਟ ਅਸੀਂ ਦੇ ਚੁੱਕੇ ਹਾਂ ਕਿ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਨਾ ਮਾਤਰ ਨੇ, ਕਿਤੇ ਕਿਤੇ ਹਲਕੇ ਬੂੰਦਾਬਾਂਦੀ ਛਰਾਟੇ ਲੱਗ ਜਾਣ, ਉਹ ਕੁਦਰਤ ਦੇ ਹੱਥ ਵੱਸ ਹੈ। ਹਰਿਆਣੇ ਦੇ ਕੁਛ ਖੇਤਰਾਂ ਦੇ ਵਿੱਚ, ਰਾਜਸਥਾਨ ਦੇ ਕੁਛ ਖੇਤਰਾਂ ਦੇ ਵਿੱਚ, ਯੂਪੀ ਦੇ ਪੱਛਮੀ ਖੇਤਰ, ਦਿੱਲੀ, ਗੁਰੂਗ੍ਰਾਮ, ਨੋਇਡਾ ਔਰ ਮੱਧ ਪ੍ਰਦੇਸ਼ ਦੇ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਇਸ ਸਿਸਟਮ ਦਾ ਮੁੱਖ ਅਸਰ ਵੇਖਣ ਨੂੰ ਮਿਲੇਗਾ। ਧੰਨਵਾਦ ਜੀ, ਸ਼ੁਕਰੀਆ।